Sukhwinder Singh Sarpanch ਸਾਹਿਬ ਦੇ ਕਤਲ ਹੋਏ ਤੇ ਇਨਸਾਫ ਮੰਗਣ ਵਾਸਤੇ ਆਈ ਸਾਧ ਸੰਗਤ ਜੀ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਧੜੱਲੇਦਾਰ ਗੱਲ ਕਰਨ ਵਾਲੇ ਸਰਪੰਚ ਸਾਹਿਬ, ਹੱਕ ਸੱਚ ਤੇ ਪਹਿਰਾ ਦੇਣ ਵਾਲੇ, ਆਪਣੇ ਇਲਾਕੇ ਦੇ ਵਿਕਾਸ ਵਾਸਤੇ, ਗੁਰਸਿੱਖੀ ਨੂੰ ਫੈਲਾਉਣ ਵਾਸਤੇ ਕੈਂਪ ਲਾਉਣ ਵਾਲੇ ਸਾਡੇ ਸਰਪੰਚ ਸਾਹਿਬ ਅਚਨਚੇਤ ਤੇ ਬੈਠੇ ਹੋਏ ਗੋਲੀਆਂ ਦੇ ਸ਼ਿਕਾਰ ਬਣ ਗਏ ਆ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਉਰੇ Punjab ਦੇ ਵਿੱਚ ਇਹ ਗੋਲੀ ਦਾ ਸ਼ਿਕਾਰ ਲਗਾਤਾਰ ਇਹੋ ਜਿਹੇ ਬੰਦੇ ਜਿਹੜੇ ਆਪਣੇ ਸਮਾਜ, ਕੌਮ ਤੇ ਪੰਥ ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਬਣੀ ਜਾ ਰਹੇ ਆ। ਜਿੰਨੇ ਜਿੰਨੇ ਸਮਾਜ ਦੇ ਵਿੱਚ ਸੱਚ ਬੋਲਣਾ, ਜੋ ਬੀਤ ਰਿਹਾ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਣਾ, ਉਹ ਇਹ ਸਟੇਟ ਬਰਦਾਸ਼ਤ ਨਹੀਂ ਕਰ ਰਿਹਾ। ਆਪਾਂ ਉਰੇ ਇਸ ਕਰਕੇ ਬੈਠੇ ਆ ਕਿਉਂਕਿ ਸਾਨੂੰ ਸ਼ੱਕ ਹੈ ਕਿ ਇਹ ਗੋਲੀ ਦੇ ਮਗਰ ਕੋਈ ਹੋਰ ਤਾਕਤ ਬੈਠੀ ਹੈ। ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ, ਇਹਦੀ ਸਰਸਰੀ ਪੜਤਾਲ ਹੋਵੇ। ਸਾਡੇ ਭਰੋਸੇ ਉਤਰੇ ਹੋਏ ਆ ਜਿਹੜੇ ਸਰਪੰਚ ਨੇ ਆਪਣੇ ਇਲਾਕੇ ਦੀ ਸਿਹਤ ਸੇਵਾਵਾਂ ਵਾਸਤੇ ਸਰਕਾਰਾਂ ਨੂੰ ਚੈਲੰਜ ਕੀਤਾ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਕੁੱਟ-ਕੁੱਟ ਕੇ ਸਿੱਧਾ ਕਰਨ ਦਾ ਬਿਆਨ ਕੀਤਾ, ਉਹ ਸਾਡੇ ਲਈ ਸ਼ੱਕੀ ਹੈ। ਸਾਡੇ ਸਰਪੰਚ ਨੇ ਵਾਰ-ਵਾਰ ਡੀਸੀ ਨੂੰ, ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਧਮਕੀਆਂ ਆਈਆਂ। ਉਹ ਕੱਲੀ ਕੱਲੀ ਦਰਖਾਸਤ ਦੇ ਨਾਲ ਸਾਡੀ ਪਾਰਟੀ ਤੁਰੀ ਹੈ ਤੇ ਖੜੀ ਹੈ, ਸਾਡੇ ਕੋਲੇ ਪਈਆਂ। ਇਹ ਅਣਗਹਿਲੀ ਕਿਵੇਂ ਹੋਈ? ਇਹ ਕਿਉਂ ਨਹੀਂ ਮੰਨੀ ਗਈ? ਇਹਦੇ ਵਿੱਚ ਸ਼ੱਕ ਕੀ ਸੀ? ਇਹਦੀਆਂ ਸਰਕਾਰਾਂ ਜਵਾਬਦੇਹ ਆ।
ਇਹ ਜਿਹੜੀਆਂ ਲਗਾਤਾਰ ਗੱਲਾਂ ਚੱਲ ਰਹੀਆਂ, ਭਾਈ ਦੀਪ ਸਿੰਘ, ਮੂਸੇਵਾਲਾ, ਨੰਗਲ ਅੰਬੀਆਂ, ਥਾਂ ਥਾਂ ਤੇ Punjab ਪੱਖੀ, ਪੰਥ ਪੱਖੀ, ਜਾਗਰੂਕ ਦਿਮਾਗ ਵਾਲੇ ਕਿਵੇਂ ਸ਼ਿਕਾਰ ਬਣ ਰਹੇ ਆ। ਕੁਝ ਦਿਨ ਪਹਿਲਾਂ ਅਮਰੀਕਾ ਦੇ ਕਚਹਿਰੀਆਂ ਦੇ ਵਿੱਚ ਰਿਪੋਰਟਾਂ ਆਈਆਂ ਕਿ ਜਿਹੜਾ ਵਿਕਾਸ ਯਾਦਵ ਹੈ, ਜਿਹੜਾ ਅਮਰੀਕਾ ਨੇ ਗੁਰਪਤਵੰਤ ਸਿੰਘ ਪੰਨੂ ਦੇ ਕੇਸ ਦੇ ਵਿੱਚ ਦੋਸ਼ੀ ਇਕਰਾਰ ਨਿਖਿਲ ਗੁਪਤੇ ਨਾਲ ਦਿੱਤਾ, ਉਹ ਪ੍ਰਧਾਨ ਮੰਤਰੀ ਦੇ ਆਫਿਸ ਨਾਲ ਸਿੱਧਾ ਰਾਅ ਦਾ ਮੁਲਾਜ਼ਮ ਸੀ। ਉਸ ਤੋਂ ਪਹਿਲਾਂ ਕੈਨੇਡਾ ਨੇ ਲਾਰੈਂਸ ਬਿਸ਼ਨੋਈ ਦੀ ਗੈਂਗ ਨੂੰ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਦੱਸਿਆ, ਆਤੰਕਵਾਦ ਦਾ ਹਿੱਸਾ, ਜਿਸ ਨੂੰ ਭਾਰਤ ਦੀ ਸਰਕਾਰ ਵਰਤਦੀ ਰਹੀ ਹੈ। ਅਸੀਂ ਦੇਖਿਆ ਕਿ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਡੀਜੀਪੀ ਵਿਰਕ ਤੇ ਅਮਰਿੰਦਰ ਸਿੰਘ ਨੇ ਆਪ ਕਿਹਾ ਕਿ ਅਸੀਂ ਕੈਟ ਚਲਾਏ ਸੀਗੇ। Punjab ਦੇ ਸਮਾਜ ਦੇ ਵਿੱਚ ਸਰਕਾਰ ਨੇ ਜਿਹੋ ਜਿਹੀਆਂ ਗੰਦੀਆਂ ਕੰਮ ਕੀਤੇ ਆ, ਸਾਡੀ ਪਾਰਟੀ, ਪੰਥ ਅੱਜ ਨਹੀਂ ਭੁੱਲ ਸਕਦੀ ਹੈ, ਜਿਸ ਕਰਕੇ ਅੱਜ ਅਸੀਂ ਇਸ ਸਰਕਾਰ ਨੂੰ ਜਵਾਬਦੇਹ ਮੰਨਦੇ ਹਾਂ। ਜਿਹੜੇ ਅਫਸਰ ਅੱਜ ਟਾਵੇਂ ਟਾਵੇਂ ਤੀਹ ਸਾਲ ਬਾਅਦ ਕਚਹਿਰੀਆਂ 'ਚ ਖੜੇ ਆ, ਉਹਨਾਂ ਦੇ ਕੇਸ ਹੋਏ ਆ, ਉਹ ਕਿਸ ਦੇ ਹੋਏ ਆ? ਉਹ ਪੁਲਿਸ ਸਪਾਂਸਰਡ ਜੈਨੋਸਾਈਡ Punjab ਦੇ ਵਿੱਚ ਹੋਈ ਹੈ। ਇਸ ਦੇਸ਼ ਨੇ, ਉਹਦੀ ਪੁਲਿਸ ਨੇ ਫੜ ਫੜ ਸਾਨੂੰ ਕੋਹ ਕੋਹ ਮਾਰਿਆ, ਬੰਦੇ ਇਹੋ ਜਿਹੇ ਖੜੇ ਕੀਤੇ ਆ, ਡਰੱਗ ਸਮਗਲਰ, ਹੋਰ ਮਾੜੇ ਅਨਸਰ, ਜਿਨ੍ਹਾਂ ਨੂੰ ਇਹੀ ਸਟੇਟ ਨੇ ਵਰਤ ਕੇ ਭੈੜੇ ਕੰਮ ਕਰਕੇ ਕਿਤੇ ਖੁਦ ਹੀ ਮਾਰਤਾ ਤੇ ਕਿਤੇ ਉਹਨਾਂ ਨੂੰ ਛਤਰ ਛਾਇਆ ਦੇਤੀ। ਪੁਲਿਸ ਦਾ ਹੱਥ ਡਰੱਗ ਸਮਗਲਿੰਗ ਦੇ ਵਿੱਚ, ਜਿਹੜੀਆਂ ਵੀ ਪੈਸੇ ਬਣਾਉਣ ਦੀਆਂ ਸਕੀਮਾਂ, ਲੈਂਡ ਸੈਂਡ ਮਾਫੀਆ, ਕਲੋਨੀ ਕੱਟਣ 'ਚ, ਇਹ ਸਾਰੇ ਸਟੇਟ ਦੇ ਮੁਲਾਜ਼ਮ ਉਹਦੇ ਵਿੱਚ ਜਿਵੇਂ ਘਿਓ 'ਚ ਉਂਗਲਾਂ ਪਾਈਆਂ ਹੋਈਆਂ, ਉਹਦੇ ਵਿੱਚ ਬਸ ਰਹੇ ਆ।
ਫਿਰ ਹੁਣ ਅਸੀਂ ਕੀ ਸਮਝੀਏ ਕਿ ਸਾਡਾ ਇੱਕ ਹੋਣਹਾਰ ਉੱਭਰਦਾ ਸਿਆਸਤਦਾਨ, ਹੱਕ ਹਕੂਕ ਤੇ ਪਹਿਰਾ ਦੇਣ ਵਾਲਾ, ਬੋਲਣ ਵਾਲਾ, ਤਰੱਕੀ ਕਰਨ ਵਾਲਾ, ਆਪਣੇ ਪੰਥ ਨੂੰ ਅੱਗੇ ਲਿਆਉਣ ਵਾਲਾ ਐਵੇਂ ਕਿਸੇ ਨੇ ਮਾਰਤਾ? ਅਸੀਂ ਨਹੀਂ ਮੰਨਦੇ, ਸਾਨੂੰ ਨਹੀਂ ਭਰੋਸਾ। ਐਮਐਲਏ ਵੀ ਇਹਦੇ ਵਿੱਚ ਇਨਵੋਲਵ ਹੈ, ਉਹਦੀ ਵੀ ਇਨਵੈਸਟੀਗੇਸ਼ਨ ਕਰੋ। ਜਿਹੜਾ ਚਿਦੰਬਰਮ ਖਾੜਕੂਵਾਦ ਦੇ ਵਿੱਚ ਹੋਮ ਮਿਨਿਸਟਰ ਸੀ, ਉਹਨੇ ਅਣਪਛਾਤੇ ਏ ਕੇ ਸੰਤਾਲੀ ਪਲੇਨ ਦੇ ਵਿੱਚ ਦਿੱਲੀ ਏਅਰਪੋਰਟ ਲਹਾਏ। ਇੱਕ ਪੱਤਰਕਾਰ ਧੀਰੇਨ ਭਗਤ ਨੇ ਉਹਦੀ ਰਿਪੋਰਟਿੰਗ ਕਰਤੀ, ਉਹਦਾ ਕਤਲ ਹੋ ਗਿਆ, ਕਿਉਂਕਿ ਸਟੇਟ ਦੀ ਸੀਕ੍ਰੇਟ ਉਹਨੇ ਦੱਸਤੀ। ਇੱਕ ਵਿਅਕਤੀ ਨੇ ਸ਼ਮਸ਼ਾਨ ਘਾਟਾਂ 'ਤੇ ਜਾ ਕੇ ਰਜਿਸਟਰ ਫਰੋਲ ਕੇ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਸੀਬੀਆਈ ਨੂੰ ਦੇਤਾ। ਜਸਵੰਤ ਸਿੰਘ ਖਾਲੜਾ ਵੀ ਮਾਰਿਆ ਗਿਆ। ਇਹ ਸਟੇਟ ਕਰ ਕੀ ਰਹੀ ਹੈ? ਇਹ ਆਪ ਇੱਕ ਮਾੜੇ ਕੰਮ ਕਰਕੇ, ਕਰਤੂਤਾਂ ਕਰਕੇ ਭਲੇ ਮਾਨਸਾਂ ਨੂੰ ਮਰਵਾ ਰਹੀ ਹੈ ਤੇ ਇਹਦੇ 'ਚ ਸਾਡੇ ਮਨ 'ਚ ਕੋਈ ਸ਼ੱਕ ਨਹੀਂ ਹੈ। ਇਹ ਕਤਲ ਕੋਈ ਸਧਾਰਨ ਨਹੀਂ ਹੈ। ਇਹਦੇ ਵਿੱਚ ਪੜਤਾਲ, ਜਿਵੇਂ ਤੁਸੀਂ ਅੱਜ ਬੈਠੇ ਹੋ, ਉਹਦਾ ਦਾਣਾ ਦਾਣਾ ਖੱਬੇ ਸੱਜੇ ਕਰਕੇ ਆਪਾਂ ਨੂੰ ਗੌਰ ਕਰਨੀ ਪੈਣੀ ਹੈ। ਬੜੇ ਲੰਬੇ ਸਮੇਂ ਤੋਂ ਇਹ ਕਰਤੂਤਾਂ ਕਰਨ ਵਾਲੇ, ਕਰਾਉਣ ਵਾਲੇ ਉੱਚ ਉੱਚ ਅਹੁਦਿਆਂ ਤੇ ਬੈਠ ਕੇ ਨਿਕਲੀ ਜਾ ਰਹੇ ਆ। ਜਿਹੜੇ ਕਹਿੰਦੇ ਸੀ ਸਤਾਨਵੇਂ ਦੇ ਵਿੱਚ ਕਿ ਅਸੀਂ ਅਫਸਰਾਂ ਦਾ ਲੇਖਾ ਜੋਖਾ ਕਰਾਂਗੇ, ਅਜ਼ਹਰ ਆਲਮ ਨੂੰ ਡੀਜੀਪੀ ਬਣਾ ਕੇ ਪਾਸ ਕਰ ਰਹੀ ਹੈ। ਜੇ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, ਸੰਗਤਾਂ ਇਕੱਠੀਆਂ ਹੋ ਕੇ ਇਨਸਾਫ ਮੰਗਦੀਆਂ, ਉਹ ਸੁਮੇਧ ਸੈਣੀ, ਉਮਰਾ ਨੰਗਲ, ਸ਼ਰਮਾ ਐਸਪੀ ਸੰਗਤਾਂ ਦੇ ਉੱਤੇ ਗੋਲੀਆਂ ਮਾਰ ਕੇ, ਕ੍ਰਿਸ਼ਨ ਭਗਵਾਨ ਵਰਗੇ ਕਤਲ ਕਰਕੇ ਮੁੜ ਕੇ ਜਿਹੜੀਆਂ ਗੋਲੀਆਂ ਐਵੀਡੈਂਸ ਰੂਮ 'ਚ ਪਈਆਂ ਸੀ ਉਹਦੇ ਉੱਤੇ ਝਰੀਟਾਂ ਮਾਰਤੀਆਂ। ਇਹ ਕਿਵੇਂ ਹੋ ਸਕਦਾ ਹੈ? ਜੇ ਪੁਲਿਸ ਦੀ ਮਿਲੀ ਭੁਗਤ ਹੈ, ਜੇ ਪੁਲਿਸ ਕਾਣੀ ਹੈ, ਜੇ ਪੁਲਿਸ ਦਾਗੀ ਹੈ, ਜੇ ਪੁਲਿਸ ਦਾ ਆਪਣਾ ਹੱਥ ਹੈ, ਤਾਂ ਹੀ ਇਹ ਸਾਰਾ ਕੁਝ ਹੋ ਰਿਹਾ। ਸਾਡਾ ਸਰਪੰਚ ਇਹਨਾਂ ਚੀਜ਼ਾਂ ਦੇ ਬਰਖਲਾਫ ਬੋਲ ਸਕਦਾ ਸੀ? ਜਿੱਦਾਂ ਮੂਸੇ ਵਾਲਾ ਪੰਜਾਬ ਦੇ ਪਾਣੀਆਂ ਦਾ ਆਪਣੇ ਗੀਤ ਰਾਹੀਂ ਬੋਲ ਸਕਦਾ ਸੀ, ਜਿਵੇਂ ਦੀਪ ਸਿੱਧੂ ਆਪਣੇ ਸਮਾਜ ਦੇ ਉੱਤੇ, ਜਿਹੜੇ ਕਿਸਾਨਾਂ ਦੇ ਉੱਤੇ ਆ ਸਰਕਾਰਾਂ ਨੇ ਕਾਨੂੰਨ ਪਾਤੇ, ਜੋ ਸਾਡੇ ਨਾਲ ਬੀਤੀ ਹੈ ਉਹਦੇ ਬਾਰੇ ਬੋਲ ਸਕਦਾ ਸੀ? ਇਹ ਕਿਵੇਂ ਲਗਾਤਾਰ ਮਰਡਰ ਹੋ ਰਹੇ ਹੈ? ਇੱਥੇ ਦੀਆਂ ਅਦਾਲਤਾਂ ਲਾਰੈਂਸ ਬਿਸ਼ਨੋਈ ਨੂੰ ਟੈਰਰਿਸਟ ਕਿਉਂ ਨਹੀਂ ਕਹਿੰਦੀਆਂ? ਕਿਉਂ ਕੈਨੇਡਾ ਤੋਂ ਸਾਨੂੰ ਇਨਸਾਫ ਲੈਣਾ ਪੈਂਦਾ? ਕਿਉਂਕਿ ਇੱਥੇ ਚੋਰ ਤੇ ਕੁੱਤੀ ਮਿਲੀ ਹੋਈ ਹੈ। ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ ਤੇ ਸਾਨੂੰ ਭਰੋਸਾ ਨਹੀਂ। ਅੱਜ ਸੁਖਵਿੰਦਰ ਸਿੰਘ ਹੈ ਨਹੀਂਗਾ, ਪਰ ਜਿਹੜੇ ਸੋਚ ਤੇ ਉਹ ਖੜਾ ਸੀ ਉਹਦਾ ਹਜੇ ਵੀ ਮੁੱਦਾ ਹੈ। ਜੇ ਉਹ ਮੁੱਦਾ ਹੈ ਤਾਂ ਉਹਦੇ ਨਾਲ ਖੜਨਾ ਆਪਣਾ ਫਰਜ਼ ਹੈ। ਅਸੀਂ ਨਹੀਂ ਉੱਠਣਾ ਰਿਓ, ਅਸੀਂ ਨਹੀਂ ਹਿੱਲਣਾ। ਅਸੀਂ ਹਰੇਕ ਚੀਜ਼ ਉਰੇ ਲੋਕਾਂ ਦੇ ਅਦਾਲਤ ਦੇ ਵਿੱਚ ਕੱਲੀ ਕੱਲੀ ਗੱਲ ਤੇ ਐਵੀਡੈਂਸ ਸੁਣ ਕੇ ਫੇਰ ਕਦਮ ਲੈਣਾ। ਇਹ ਸੰਗਰੂਰ 'ਚ ਕੋਈ ਨਵੀਂ ਗੱਲ ਨਹੀਂ, ਮਹਿਲ ਕਲਾਂ ਵੀ ਹੋ ਚੁੱਕਿਆ ਕਿਰਨਜੋਤ ਕੌਰ ਨਾਲ। ਇਹ ਇਲਾਕਾ ਉਹ ਇਲਾਕਾ ਹੈ ਜਿਸ ਨੇ ਉਸ ਦਾ ਵੀ ਇਨਸਾਫ ਲਿੱਤਾ। ਇਹ ਇਲਾਕਾ ਉਹ ਹੈ ਜਿੱਥੇ ਮਾਸਟਰ ਜੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਸਾਰੇ ਨੇ ਮਿਲ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਉਨੀ ਦੇਰ ਹਟੇ ਨਹੀਂ, ਚਾਹੇ ਜਿੰਨੀ ਵੱਡੀ ਤਾਕਤ ਉੱਥੇ ਸੀਗੀ। ਅੱਜ ਅਸੀਂ ਇਹ ਦੇਖਣਾ ਕਿ ਸਹਿਣਾ ਮਹਿਲ ਕਲਾਂ ਦੀ ਬਰਾਬਰਤਾ ਕਰੂਗਾ ਕਿ ਨਹੀਂ, ਆਪਣੇ ਧੀ ਪੁੱਤਾਂ ਦੀ ਰਖਵਾਲੀ ਕਰੂਗਾ ਕਿ ਨਹੀਂ। ਇਹ ਸਾਡੇ ਸਾਹਮਣੇ ਚੁਣੌਤੀ ਹੈ, ਅਸੀਂ ਸੌਖਾ ਨਹੀਂ ਮੰਨਣਾ। ਸੋ ਸਾਧ ਸੰਗਤ ਜੀ, ਆਪਾਂ ਨੇ ਟਿਕ ਕੇ ਸ਼ਾਂਤਮਈ ਰੂਪ 'ਚ ਜਮਹੂਰੀਅਤ ਪਸੰਦ ਤਰੀਕੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਮੋਰਚੇ ਨੂੰ ਚਲਾਈ ਰੱਖਣਾ, ਕਿਉਂਕਿ ਇਕੱਲਾ ਸੁਖਵਿੰਦਰ ਸਿੰਘ ਨਾਲ ਨਹੀਂ ਹੋਇਆ, ਬੇਅੰਤ ਪੰਜਾਬੀ ਸਿੱਖਾਂ ਨਾਲ, ਗਰੀਬਾਂ ਨਾਲ, ਦਲਿਤਾਂ ਨਾਲ, ਬੀਬੀਆਂ ਨਾਲ ਇਹ ਲਗਾਤਾਰ ਚੱਲਦੀ ਆ ਰਿਹਾ, ਕਿਉਂਕਿ ਇਹ ਦੇਸ਼ ਦੀਆਂ ਸਰਕਾਰਾਂ ਕਰਵਾ ਵੀ ਰਹੀਆਂ। ਸੋ ਇਹ ਮੋਰਚਾ ਇੱਕ ਪੰਜਾਬ ਦਾ ਮੋਰਚਾ ਬਣੇ, ਮਨੁੱਖਤਾ ਦਾ ਮੋਰਚਾ ਬਣੇ। ਆਪਾਂ ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਮਨਾਉਣ ਜਾ ਰਹੇ ਹਾਂ। ਸਾਧ ਸੰਗਤ ਜੀ, ਗੁਰੂ ਸਾਹਿਬ ਨੂੰ ਕੀ ਲੋੜ ਸੀ, ਕੀ ਲੋੜ ਸੀ ਉਹਨਾਂ ਨੂੰ ਉੱਠ ਕੇ ਦਿੱਲੀ ਜਾਣ ਦੀ?
ਗੁਰੂ ਸਾਹਿਬ ਨੇ ਕੀ ਉਹਨਾਂ ਦਾ ਧਰਮ ਕਿਸੇ ਨੇ ਛੇੜਿਆ ਸੀ? ਕੀ ਗੁਰੂ ਸਾਹਿਬ ਜਨੇਊ ਤੇ ਟਿੱਕਾ ਪਾਉਂਦੇ ਸੀਗੇ? ਉਹਨਾਂ ਨੂੰ ਕੀ ਲੋੜ ਸੀ ਉਹਦੇ ਪਿੱਛੇ ਤੁਰਨ ਦੀ? ਲੋੜ ਇਹ ਸੀ ਕਿ ਜਿਹੜਾ ਸਮਾਜ ਉਹ ਵਸਾਉਣਾ ਚਾਹੁੰਦੇ ਸੀ, ਉਸ ਸਮਾਜ ਦੇ ਵਿੱਚ ਜ਼ਬਰ, ਧੱਕੇ ਨਾਲ ਮਾਰ ਦੇਣਾ, ਧਰਮ ਤਬਦੀਲ ਕਰ ਦੇਣੇ, ਬੋਲਣ ਨਾ ਦੇਣਾ, ਫਰੀਡਮ ਤੇ ਹਿਊਮਨ ਰਾਈਟਸ ਨਹੀਂ ਸੀਗੇ। ਔਰੰਗਜ਼ੇਬ ਧੱਕਾ ਕਰ ਰਿਹਾ ਸੀ, ਧੱਕੇ ਅਧੀਨ ਧਰਮ ਤਬਦੀਲ ਕਰ ਰਿਹਾ ਸੀ, ਜੋ ਮਨੁੱਖਤਾ ਦੇ ਸੋਚ ਦੇ ਬਰਖਲਾਫ ਹੈ। ਸਾਢੇ ਤਿੰਨ ਸੌ ਸਾਲ ਗੁਰੂ ਸਾਹਿਬ ਦੇ ਸ਼ਹੀਦੀ ਦੇ, ਦਿੱਲੀ ਜਾ ਕੇ ਕੀ ਕਿਹਾ ਉਹਨਾਂ ਨੇ? ਕਾਜ਼ੀ ਕਹਿੰਦਾ ਧਰਮ ਤਬਦੀਲ ਕਰ ਲਓ, ਇਸਲਾਮ ਅਪਣਾ ਲਓ। ਕਹਿੰਦੇ ਨਹੀਂ। ਕਹਿੰਦੇ ਕੋਈ ਚਮਤਕਾਰ ਕਰਕੇ ਦਿਖਾਓ। ਕਹਿੰਦੇ ਕੋਈ ਲੋੜ ਨਹੀਂ। ਫੇਰ ਸੀਸ ਗਵਾਓ, ਕਬੂਲ। ਕਿਉਂਕਿ ਉੱਥੇ ਇੱਕ ਸਟੈਂਡ ਸੀ, ਸੋਚ ਸੀ, ਅਧਿਕਾਰ ਸੀ, ਹੱਕ ਸੀ। ਮਰਡਰ ਕਿਸੇ ਦਾ ਕਰਨਾ ਮਨਜ਼ੂਰ ਨਹੀਂ ਸੀ, ਧੱਕਾ ਕਰਨਾ ਮਨਜ਼ੂਰ ਨਹੀਂ ਸੀ। ਔਰ ਨੌਵੇਂ ਪਿਤਾ ਦੇ ਵਾਰਸੋ, ਇਹ ਆਪਾਂ ਨੂੰ ਲੈਣਾ ਪੈਣਾ, ਸਟੈਂਡ ਲੈਣਾ ਪੈਣਾ। ਸੋ ਅੱਜ ਸਰਪੰਚ ਸਾਹਿਬ ਨਾਲ ਖੜਨ ਵਾਸਤੇ ਉਰੇ ਸਾਡੀ ਪਾਰਟੀ ਬੈਠੀ ਹੈ ਤੇ ਅਸੀਂ ਇਨਸਾਫ ਲਿੱਤੇ ਬਿਨਾ ਉਰੇ ਹਿੱਲਣਾ ਨਹੀਂ। ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਕੱਲੇ ਕੱਲੇ ਮਨੁੱਖ ਅਧਿਕਾਰਾਂ ਦੇ ਪੱਖ ਦਾ ਬੰਦਾ, ਬੀਬੀ ਅੱਜ ਉਰੇ ਸਹਿਣੇ 'ਚ ਆ ਕੇ ਪਹਿਰਾ ਦੇਵੇ। ਇਹ ਇਕੱਠ ਵਧਦਾ ਜਾਣਾ, ਇਹ ਕਾਫਲਾ ਵੱਡਾ ਹੋ ਜਾਣਾ, ਸਰਕਾਰਾਂ ਨੂੰ ਹਿੱਲਣਾ ਪੈਣਾ ਹੈ। ਐ ਨਹੀਂ ਕਿ ਕ੍ਰਿਸ਼ਨ ਭਗਵਾਨ ਜੀ ਮਾਰਤੇ, ਹੋਰ ਮਾਰਤੇ ਤੇ ਉਹਦੇ ਬਾਅਦ ਕੋਈ ਪੁੱਛਿਆ ਹੀ ਨਹੀਂ। ਬਰਗਾੜੀ ਕਾਹਤੇ ਬੈਠੇ ਸੀ ਤੁਸੀਂ? ਸਾਰੀ ਸੰਗਤ ਇੱਥੋਂ ਹੀ ਗਈ ਸੀ ਬਰਗਾੜੀ, ਹੋਰ ਕਿੱਥੋਂ ਗਈ ਸੀ? ਇੱਥੋਂ ਹੀ ਗਈ ਸੀ ਨਾ। ਗੁਰੂ ਸਾਹਿਬ ਦਾ ਕਤਲ, ਬੰਦਿਆਂ ਦਾ ਕਤਲ, ਬੇਇਨਸਾਫੀ। ਤੇ ਆ ਜਿਹੜੀ ਆਪ ਹੈ, ਕਿਹੜੇ ਵਾਅਦੇ ਦੇ ਉੱਤੇ ਆ ਕੇ ਬਣੀ ਸੀ? ਇਹੀ ਕਿ ਗੁਰੂ ਸਾਹਿਬ ਦਾ ਇਨਸਾਫ ਦਿਵਾਵਾਂਗੇ। ਇਹ ਤੁਹਾਨੂੰ ਬੁੱਧੂ ਬਣਾ ਕੇ ਉਹਨੂੰ ਉਠਾ ਦੇਣਗੇ, ਤੋਰ ਦੇਣਗੇ, ਮੁੱਦਾ ਰਫਾ ਦਫਾ ਕਰ ਦੇਣਗੇ, ਪਰ ਐਤਕੀ ਨਹੀਂ। ਕਿਉਂ? ਕਿਉਂਕਿ ਸੁਖਵਿੰਦਰ ਸਿੰਘ ਤੁਹਾਡਾ ਆੜੀ ਸੀ, ਇੱਕ ਅੱਛਾ ਇਨਸਾਨ ਸੀ, ਹੱਕਾਂ ਤੇ ਪਹਿਰਾ ਦਿੰਦਾ ਸੀ, ਤੁਹਾਡਾ ਹਰਮਨ ਪਿਆਰਾ ਵੀਰ ਸੀ। ਜੇ ਉਹ ਨਹੀਂ ਤਾਂ ਘੱਟੋ ਘੱਟ ਉਹਦੀ ਸੋਚ ਤਾਂ ਜਿਉਂਦੀ ਹੈ, ਫਿਰ ਖੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।